ਵਿਹਲਾ ਦਿਮਾਗ ਜਿਹੜਾ ਹੁੰਦਾ ਨਾ, ਸ਼ੈਤਾਨ ਦਾ ਘਰ ਹੁੰਦਾ। ਫਿਰ ਬੰਦਾ ਸੋਚਦਾ ਮੈਂ ਇਹਦੇ ਨਾਲ ਵੀ ਲੜ ਲਾਂ, ਇਹਦੇ ਨਾਲ ਵੀ ਲੜ ਲਾਂ। ਬਾਹਲੀਆਂ ਚਲਾਕੀਆਂ ਬਾਹਲੇ ਦਿਨ ਨਹੀਂ ਚੱਲਦੀਆਂ ਹੁੰਦੀਆਂ।
ਸਾਰਾ ਹਿਸਾਬ ਤਾਂ ਲਿਖ ਕੇ ਰੱਖਦਾ ਵਾਂ ਸਾਰਾ।
ਮੈਨੂੰ ਕੀ ਪਤਾ ਕੀ ਵਿਕਦਾ ਕੀ ਲਿਖਦਾ ਯਾਰ ਤੂੰ। ਕੁੰਡਿਆਂ ਨਹੀਂ ਮਾਰਦਾ। ਪੰਦਰਾਂ ਹਜ਼ਾਰ ਰੁਪਇਆ ਲੈ ਕੇ ਜਾਣਾ ਘਰੇ ਤੂੰ।
ਓਹ, ਸਤਿ ਸ਼੍ਰੀ ਅਕਾਲ ਭਾਜੀ, ਜਲਦੀ ਆ ਗਏ ਅੱਜ?
ਮੈਂ ਨਹੀਂ ਜਲਦੀ ਆਇਆ, ਤੂੰ ਲੇਟ ਆਇਆ।
ਉਹ ਮੈਂ ਤਾਂ ਭਾਜੀ ਇੰਨੇ ਵਜੇ ਆਉਣਾ, ਤੁਸੀਂ ਜਲਦੀ ਆਏ ਹੋ।
ਅੱਜ ਲੇਟ ਕਿਉਂ ਆਇਆ ਵੇਲੇ ਆ ਦੱਸ।
ਭਾਜੀ ਮੇਰਾ ਟਾਈਮ ਇਹੀ ਹੈ ਜੀ ਆਉਣ ਦਾ ਤਾਂ।
ਅੱਛਾ ਚੱਲ ਕੋਈ ਨਹੀਂ, ਸਫਾਈ ਸਫਾਈ ਕਰ ਲਾ, ਜੈਕਟ ਜੁਕਟ ਸਾਫ਼ ਕਰ ਲਾ।
ਸਫਾਈ ਕਰ ਲਾ।
ਹਾਂ
ਭਾਜੀ ਸਫਾਈ ਨੂੰ ਗਗਨ ਹੈਗਾ ਤਾਂ ਹੈ,
ਤੇ ਗਗਨ ਹੈਗਾ, ਅੱਜ ਮੈਂ ਤੈਨੂੰ ਕਹਿਤਾ ਤੂੰ ਕਰ ਲੈ, ਅੱਜ ਕੀ ਹੋ ਗਿਆ?
ਪਰ ਵੀਰੇ ਮੈਂ ਤਾਂ ਗਾਹਕ ਅਟੈਂਡ ਕਰਦਾ ਵਾਂ ਨਾ, ਮੈਂ ਸਫਾਈ ਕਿਉਂ ਕਰੂੰਗਾ? ਇੰਨੇ ਟਾਈਮ ਤੋਂ ਮੈਂ ਗਾਹਕ ਅਟੈਂਡ ਕਰਦਾ ਆਇਆ ਵਾਂ।
ਤੇ ਅੱਜ ਸਫਾਈਆਂ ਕਰ ਲਾ, ਤੇ ਅੱਜ ਮੈਂ ਤੈਨੂੰ ਕਹਿਤਾ ਤੇ ਅੱਜ ਮੈਂ ਜਲਦੀ ਆਇਆ ਨਾ,
ਉਹ ਨਹੀਂ ਭਾਜੀ, ਇੱਕ ਬੰਦਾ ਬਹੁਤ ਆ ਸਫਾਈ ਨੂੰ, ਕੋਈ ਗੱਲ ਨਹੀਂ।
ਤੂੰ ਅੱਜ ਸਫਾਈ ਕਰ ਜਾ ਕੇ, ਜੈਕਟ ਜੁਕਟ ਸਹੀ ਕਰ। ਚੱਲ ਜੋ ਤੈਨੂੰ ਕਿਹਾ ਮੰਨ ਲਾ।
ਉਹ ਭਾਜੀ ਮੇਰੇ ਤੋਂ ਨਹੀਂ ਸਫਾਈ ਸਫਾਈ ਹੋਣੀ ਹੈਗੀ, ਨਾ ਮੈਂ ਕਰਨੀ ਹੈ। ਮੈਂ ਗਾਹਕ ਅਟੈਂਡ ਕਰਾਂ ਕਿ ਮੈਂ ਸਫਾਈਆਂ ਕਰਾਂ ਇੱਥੇ?
ਅੱਛਾ ਜਾਂ ਕੱਲ ਸ਼ਾਮੀ ਗਾਹਕ ਆਇਆ ਸੀ, ਉਹਨੂੰ ਪੈਂਟ ਕਿੰਨੇ ਦੀ ਦਿੱਤੀ ਸੀ ਤੂੰ?
ਉਹ ਜਿਹੜੇ ਕੱਲ੍ਹ ਆਏ ਸੀਗੇ ਜੀ, ਉਹਨਾਂ ਨੂੰ ਹਜ਼ਾਰ ਰੁਪਏ ਦਿੱਤੀ ਸੀ ਭਾਜੀ, ਹਜ਼ਾਰ ਰੁਪਏ ਦੀ, ਹਜ਼ਾਰ ਰੁਪਏ ਦੀ ਪੈਂਟ ਵੇਚੀ ਆ ਉਹਨੂੰ ਆਪਾਂ।
ਹਾਂ ਹੈਂ ਪਰਚੀ ਤਾਂ ਉਹਨੂੰ ਤੂੰ ਸਾਢੇ ਗਿਆਰਾਂ ਸੌ ਦੀ ਬਣਾ ਕੇ ਦਿੱਤੀ ਸੀ।
ਉਹ ਨਹੀਂ ਭਾਜੀ, ਇਹ ਕੋਈ ਹੋਰ ਪਰਚੀ ਹੋਣੀ ਆ
ਆ ਸਾਈਨ ਕਿਹਦੇ ਆ? ਆਹ ਲਿਖਿਆ ਕਿੰਨੇ ਆ? ਜੇ ਨਹੀਂ ਯਕੀਨ ਤੇ ਬੰਦਾ ਬੁਲਾ ਲਾ ਉਹ ਜਿਹਨੂੰ ਤੂੰ ਪੈਂਟ ਦਿੱਤੀ ਆ।
ਭਾਜੀ।
ਹੈਲੋ।
ਹਾਂਜੀ ਭਾਜੀ, ਕੀ ਹਾਲ ਹੈ?
ਕੀ ਹਾਲ ਹੈ ਭਾਜੀ?
ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਠੀਕ ਹੋ ਭਾਜੀ? ਭਾਜੀ, ਕੱਲ ਤੁਸੀਂ ਪੈਂਟ ਲੈ ਕੇ ਗਏ ਸੀ ਨਾ ਇੱਥੋਂ?
ਹੂੰ।
ਕਿੰਨੇ ਦੀ ਪੈਂਟ ਲੈ ਕੇ ਗਏ ਸੀ? ਕਿੰਨੇ ਲਗਾਈ ਸੀ ਮੁੰਡੇ ਨੇ?
ਪਤਾ ਹੀ ਆ ਮੁੰਡੇ ਨੂੰ।
ਕਿੰਨੇ ਦੀ ਪੈਂਟ ਲਗਾਈ ਸੀ ਸਨੀ?
ਭਾਜੀ ਹਜ਼ਾਰ ਰੁਪਏ ਦੀ ਪੈਂਟ ਸੀਗੀ।
ਭਾਈ ਸਾਹਿਬ, ਸਾਢੇ ਗਿਆਰਾਂ ਸੌ ਦੀ।
ਨਹੀਂ ਨਹੀਂ ਭਾਜੀ, ਹਜ਼ਾਰ ਦੀ ਤਾਂ ਭੁਲੇਖਾ ਲੱਗ ਗਿਆ ਹੋਣਾ ਜੀ।
ਪਰਚੀ ਹੈਗੀ ਭਾਈ ਤੁਹਾਡੇ ਕੋਲ?
ਹਾਂਜੀ ਭਾਜੀ।
ਆ ਪਰਚੀ ਮੈਂ ਤਾਂ ਨਹੀਂ ਬਣਾਈ, ਆ ਤੇਰੀ ਉਹ ਪਰਚੀ ਆ।
ਇਹ ਤਾਂ ਮੰਨਦਾ ਹੀ ਨਹੀਂ ਸੀਗਾ।
ਉਹ ਭਾਜੀ ਇਹ ਤਾਂ ਉੱਦਾਂ ਕਿਸੇ ਨੇ ਬਣਾਤੀ ਹੋਣੀ ਆ ਜੀ ਮੇਰੇ 'ਤੇ ਇਲਜ਼ਾਮ ਲਾਉਣ ਵਾਸਤੇ।
ਉਹ ਸੈਨ ਤਾਂ ਦੇਵੇ ਹੀ ਆ। ਆ ਚੱਕ, ਆ ਗਈ ਵੀਡੀਓ ਅੱਗੇ।
ਭਾਜੀ ਆਹ ਤਾਂ ਤੁਸੀਂ ਧੋਖਾ ਕਰੀ ਜਾਂਦੇ ਮੇਰੇ ਨਾਲ।
ਅੱਛਾ,
ਧੋਖਾ ਤੂੰ ਕੀਤਾ ਜਾਂ ਮੈਂ ਕੀਤਾ?
ਉਹ ਵੀਰੇ ਤਾਂ ਕੀ ਹੋ ਗਿਆ ਜੇ ਵਿੱਚੋਂ ਸੌ ਪੰਜਾਹ ਰੱਖ ਲਏ, ਇਹਦੇ ਵਿੱਚ ਕੀ ਹੋ ਗਿਆ? ਇਹ ਇੰਨਾ ਸ਼ੁਰੂ ਤੋਂ ਮੈਂ ਤੁਹਾਡਾ ਕੰਮ ਦੇਖਦਾ ਆ ਰਿਹਾ ਵਾਂ, ਉਹ ਥੋੜ੍ਹਾ ਵਾ।
ਅੱਛਾ, ਸੌ ਪੰਜਾਹ ਰੱਖ ਲਏ ਤੇ ਕੀ ਹੋ ਗਿਆ? ਠੀਕ ਹੈ, ਭਾਵੇਂ ਤੂੰ ਦਸ ਰੁਪਏ ਦੀ ਚੋਰੀ ਕੀਤੀ ਆ, ਪਾਪ ਤੇ ਪਾਪ ਹੀ ਹੈ ਨਾ।
ਚੋਰੀ ਦਾ ਵੀਰੇ ਫਿਰ ਚੋਰੀ ਹੁੰਦੀ ਆ ਨਾ ਯਾਰ।
ਉਹ ਭਾਈ ਉਹ ਵੀਰੇ ਤੁਸੀਂ ਵਿੱਚ ਨਾ ਹੀ ਬੋਲੋ ਤਾਂ ਚੰਗਾ ਵਾ, ਸਾਡੇ ਦੋਵਾਂ ਦੀ ਆਪਸ ਦੀ ਗੱਲ ਹੈ ਇਹ।
ਤੂੰ ਤਾਂ ਉਹ ਵੀ ਬੰਦਾ ਪੱਟਣ ਨੂੰ ਫਿਰਦਾ ਸੀਗਾ ਜਾਂ ਨਵਾਂ ਲੱਗਿਆ।
ਮੈਨੂੰ ਪਤਾ ਸਾਰਾ ਕੁਛ ਉਹ ਨਹੀਂ ਦੱਸਿਆ ਹੋਊਗਾ ਤੁਹਾਨੂੰ।
ਉਹ ਤਾਂ ਇਮਾਨਦਾਰ ਸੀਗਾ, ਪੰਜਾਹ ਪੰਜਾਹ ਰੁਪਏ ਦੇ ਕੇ ਤੂੰ ਉਹਨੂੰ ਪੱਟਣ ਨੂੰ ਫਿਰਦਾ।
ਭਾਜੀ, ਇੱਕ ਗੱਲ ਸੁਣਿਓ। ਆਹ ਲਓ ਪੰਜਾਹ ਰੁਪਏ।
ਆ ਕਾਹਦੇ?
ਮੈਨੂੰ ਕੱਲ੍ਹ ਸਨੀ ਭਾਜੀ ਨੇ ਦਿੱਤੇ ਸੀ।
ਕਿਉਂ?
ਉਹਨਾਂ ਨੇ ਨਾ ਹਜ਼ਾਰ ਵਾਲੀ ਪੈਂਟ ਸਾਢੇ ਗਿਆਰਾਂ ਸੌ ਦੀ ਵੇਚੀ ਸੀ। ਉਹ ਕਹਿੰਦੇ ਤੇ ਆਪਣਾ ਤੂੰ ਮੂੰਹ ਬੰਦ ਰੱਖੀ।
ਅੱਛਾ, ਉਹ ਤਾਂ ਉਹਨੇ ਮੈਨੂੰ ਦੱਸਤਾ, ਉਹਨੇ ਪੈਸੇ ਵੀ ਵਾਪਸ ਕਰਤੇ।
ਉਹ ਵੀਰੇ ਤਾਂ ਕੀ ਹੋ ਗਿਆ ਜੇ ਦੱਸਤਾ, ਫਿਰ ਤਾਂ ਕੀ ਹੋ ਗਿਆ ਜੇ ਥੋੜ੍ਹੇ ਬਹੁਤੇ ਪੈਸੇ ਰੱਖ ਲਏ ਵਿੱਚੋਂ ਮੈਂ? ਤੇ ਇੰਨਾ ਤੁਹਾਡਾ ਸ਼ੁਰੂ ਤੋਂ ਕੰਮ ਦੇਖਦਾ ਆਇਆ ਵਾਂ, ਕੁਛ ਉਰੇ ਹੈ ਤਾਂ ਹੈ ਨਹੀਂ ਸੀ ਦੁਕਾਨ ਦੇ ਵਿੱਚ ਅੱਜ ਦਾ ਸਾਰਾ, ਔਰ ਇੰਨਾ ਵਧੀਆ ਬ੍ਰਾਂਡਡ ਕੱਪੜਾ ਮੈਂ ਉਰੇ ਲੈ ਕੇ ਆਇਆ ਵਾਂ। ਤੁਹਾਨੂੰ ਕੱਪੜੇ ਦਾ ਪਤਾ ਹੀ ਕੀ ਸੀ? ਕੁਛ ਨਹੀਂ ਪਤਾ ਸੀ ਤੁਹਾਨੂੰ।
ਇਹ ਤਾਂ
ਫਿਰ ਵੀਰੇ ਤੁਸੀਂ ਚੋਰੀ ਥੋੜੀ ਕਰੋਗੇ ਯਾਰ। ਤੁਸੀਂ ਕੀ ਤੁਸੀਂ ਮੈਸੇਜ ਦੇ ਰਹੇ ਹੋ ਦੁਨੀਆ ਨੂੰ ਕਿ ਤੁਸੀਂ ਕੰਮ ਚਲਾ ਰਹੇ ਹੋ, ਇਹਦਾ ਮਤਲਬ ਚੋਰੀਆਂ ਕਰੀ ਜਾਓਗੇ ਯਾਰ ਤੁਸੀਂ। ਤੇਰਾ ਨਾਲ ਦਾ ਸਾਥੀ ਵੀ ਕੱਢ ਕੇ ਆਇਆ ਅੱਜ ਮੈਂ, ਜਿਹਦੇ ਨਾਲ ਪਲੈਨਿੰਗਾਂ ਕਰਦੇ ਸੀ ਕਿ ਤਨਖਾਹ ਨਾਲ ਗੁਜ਼ਾਰਾ ਨਹੀਂ ਹੁੰਦਾ ਸਾਡਾ। ਜੇ ਨਹੀਂ ਤਨਖਾਹ ਨਾਲ ਗੁਜ਼ਾਰਾ ਹੁੰਦਾ, ਕੋਈ ਹੋਰ ਕੰਮ ਲੱਭ ਲਓ ਜਿਹੜੇ ਕੰਮ ਨਾਲ ਤੁਹਾਡਾ ਘਰ ਚੱਲਦਾ। ਪੁੱਠੇ ਰਾਹ ਤੇ ਜ਼ਰੂਰ ਜਾਣਾ।
ਭਾਈ ਕੱਢਣੇ ਸੀਗਾ ਤਾਂ ਉੱਦਾਂ ਹੀ ਕਹਿ ਦਿੰਦੇ ਤੁਸੀਂ ਮੈਨੂੰ, ਮੈਂ ਚਲਾ ਜਾਂਦਾ ਉਰੋਂ।
ਤੂੰ ਜਦੋਂ ਪੈਸੇ ਮੰਗਦਾ ਤੈਨੂੰ ਮੈਂ ਉਦੋਂ ਪੈਸੇ ਦਿੰਦਾ। ਇਹ ਤਾਂ ਮੈਨੂੰ ਅੱਜ ਵੈਸੇ ਹੀ ਪਤਾ ਲੱਗ ਗਿਆ ਜਦੋਂ ਭਾਈ ਨਾਲ ਮੈਂ ਗੱਲ ਕਰ ਲਈ। ਕੀ ਪਤਾ ਤੂੰ ਕਿੰਨੇ ਇੰਨਾ ਟਾਈਮ ਹੋ ਗਿਆ ਤੈਨੂੰ ਕੰਮ ਕਰਦੇ, ਕਿੰਨੀਆਂ ਕੁੰਡੀਆਂ ਲਗਾਈਆਂ ਹੋਣੀਆਂ ਤੂੰ ਵਿੱਚੋਂ।
ਭਾਜੀ ਮੈਂ ਉੱਦਾਂ ਦਾ ਕੁਛ ਨਹੀਂ ਕੀਤਾ ਹੈਗਾ, ਠੀਕ ਆ? ਤੁਸੀਂ ਉਰੇ ਆਨੇ ਕਦੋਂ ਸੀਗੇ? ਸਾਰਾ ਕੁਛ ਉਰੇ ਗਾਹਕ ਵੀ ਮੈਨੂੰ ਅਟੈਂਡ ਕਰਨਾ ਪੈਂਦਾ ਸਾਰਾ ਕੁਛ। ਹੁਣ ਜੇ ਤੁਸੀਂ ਮੈਨੂੰ ਉਰੋਂ ਕੱਢਤਾ ਨਾ, ਨੁਕਸਾਨ ਤੁਹਾਡਾ ਹੀ ਹੋਣਾ ਵਾ, ਮੇਰਾ ਕੁਛ ਨਹੀਂ ਜਾਣਾ।
ਉਹ ਨੁਕਸਾਨ ਤਾਂ ਹੋ ਗਿਆ, ਉਹੀ ਤਾਂ ਗੱਲ ਸੀ, ਮੈਂ ਆਂਦਾ ਨਹੀਂ ਸੀ।
ਮੇ
ਹੁਣ ਤਾਂ ਮੈਂ ਆਪ ਹੀ ਦੇਖੂੰਗਾ।
ਸਾਡਾ ਕੁਛ ਨਹੀਂ ਜਾਣਾ ਵੀਰੇ। ਹੁਣ ਤੁਸੀਂ ਆਪ ਦੇਖ ਲਓ, ਕੱਢਣਾ ਤਾਂ ਦੇਖ ਲਓ, ਮੈਂ ਚਲਾ ਜਾਂਦਾ ਵਾਂ, ਮੁੜ ਕੇ ਫੇਰ ਨਾ ਕਿਹੋ ਜੇ ਕੰਮ ਤੁਹਾਡਾ ਡਾਊਨ ਆ ਗਿਆ। ਸਾਡਾ ਕੁਛ ਨਹੀਂ ਜਾਣਾ ਹੈਗਾ।
ਇੱਕ ਤਾਂ ਯਾਰ ਵਹਿਮ ਬਹੁਤ ਨੇ ਲੋਕਾਂ ਨੂੰ, ਹਨਾ
ਚੱਲਦਾ ਵੀ ਸਾਡੇ ਸਿਰ ਤੇ ਹੀ ਪਿਆ ਭਾਜੀ, ਗਾਹਕ ਅਸੀਂ ਰੱਖੇ ਹੋਏ ਸਾਰੇ ਮੇਨਟੇਨ ਕਰਕੇ ਇੱਥੇ।
ਅੱਛਾ, ਤੇਰੇ ਸਿਰ ਤੇ ਚੱਲਦਾ ਪਿਆ ਤੇ ਤੂੰ ਕੁੰਡੀਆਂ ਲਗਾਊਗਾ ਨਾ ਵਿੱਚੋਂ।
ਉਹ ਤੁਹਾਨੂੰ ਜਾਣਦਾ ਕੌਣ ਆ ਭਾਜੀ ਇੱਥੇ ਜਿਹੜਾ ਗਾਹਕ ਆਉਂਦਾ ਵਾ? ਸਾਰੇ ਮੇਰੇ ਮੂੰਹ ਨੂੰ ਆਉਂਦੇ ਆ
ਵੀਰੇ, ਵਹਿਮ ਹੁੰਦਾ, ਠੀਕ ਆ, ਜਿਹੜੇ ਤੁਸੀਂ ਪਾਲੀ ਫਿਰਦੇ ਹੋ ਕਿ ਤੁਹਾਡੇ ਮੂੰਹ ਨੂੰ ਕਸਟਮਰ ਆਂਦਾ। ਜੇ ਇੱਥੇ ਖੜੇਗਾ ਤੇਰੇ ਕੋਲ ਹੀ ਆਊਗਾ ਕਸਟਮਰ, ਜੇ ਕੋਈ ਹੋਰ ਖੜੂਗਾ ਉਹਦੇ ਕੋਲ ਹੀ ਆਊਗਾ।
ਭਾਜੀ। ਸੌ ਮੂੰਹ ਲਿਆਜਾ ਹੁੰਦਾ ਗਾਹਕ ਨਾਲ।
ਯਾਰ ਮੈਂ ਤੁਹਾਡੇ ਕੰਮ 'ਚ ਬੋਲਣਾ ਨਹੀਂ ਸੀਗਾ, ਨਾ ਮੈਂ ਤੁਹਾਨੂੰ ਸਲਾਹ ਦੇਣੀ ਸੀ ਕੋਈ। ਜਿੱਥੇ ਕੰਮ ਕਰੀਏ ਨਾ ਉਹਨਾਂ ਨਾਲ ਧੋਖਾ ਨਹੀਂ ਕਰੀਦਾ ਹੁੰਦਾ। ਤੂੰ ਉੱਦਾਂ ਕਹਿ ਦੇ ਹਜ਼ਾਰ ਦੋ ਹਜ਼ਾਰ ਚਾਹੀਦਾ ਉਹ ਤੋਂ,
ਭਾਈ ਜਦੋਂ ਪੈਸੇ ਮੰਗਦਾ ਉਦੋਂ ਦੇਣਾ ਮੈਂ, ਦਸ ਦਸ ਹਜ਼ਾਰ ਰੁਪਇਆ ਮੰਗਿਆ ਉਦੋਂ ਦਿੱਤਾ ਮੈਂ, ਐਡਵਾਂਸ ਲੈਣਾ ਹੀ ਆ ਉਹਦੇ ਕੋਲ ਮੈਂ।
ਭਾਈ ਐਂ ਕਰੋ, ਤੁਸੀਂ ਆਪਣਾ ਕੰਮ ਦੇਖ ਲਓ, ਮੈਂ ਚੱਲਿਆ ਇੱਥੋਂ। ਮੈਂ ਇੱਥੇ ਕੰਮ ਨਹੀਂ ਕਰਨਾ ਇਹਨਾਂ ਜਲੀਲ ਹੋਣ ਤੋਂ ਬਾਅਦ ਵੀ। ਆਪਣਾ ਕੰਮ ਸਾਂਭੋ, ਆਪੇ ਦੇਖੋ।
ਐ ਨਹੀਂ ਕਹਿੰਦੇ ਕਿ ਅਸੀਂ ਸੁਧਰ ਜਾਂਦੇ ਆ, ਕੁੰਡੀਆਂ ਮਾਰਨੀਆਂ ਬੰਦ ਕਰ ਦਿੰਦੇ ਆ। ਤੇਰੇ ਵਰਗਾ ਹੀ ਉਹ ਸੀ, ਉਹ ਵੀ ਨਿਕਲ ਗਿਆ, ਹੁਣ ਤੂੰ ਵੀ ਚੱਲਿਆ। ਤੁਹਾਡੇ ਮਨ 'ਚ ਨਾ ਵਹਿਮ ਹੈ ਕਿ ਤੁਸੀਂ ਚੱਲ ਜਾਓਗੇ ਤੇ ਕੰਮ ਨਹੀਂ ਚੱਲੂਗਾ। ਸਾਰਿਆਂ ਦੇ ਕੰਮ ਚੱਲਦੇ ਰਹਿੰਦੇ ਆ।
ਉਹ ਭਾਜੀ ਕੋਈ ਵਹਿਮ ਨਹੀਂ ਹੈਗਾ, ਇਹ ਹਕੀਕਤ ਆ। ਅਸੀਂ ਨਾ ਨਾ ਇਹ ਹਫਤਾ ਦਸ ਦਿਨ ਪਤਾ ਲੱਗ ਜੂਗਾ, ਹਫਤਾ ਦਸ ਦਿਨ ਦੂਰ ਦੀ ਗੱਲ ਆ, ਅਸੀਂ ਇੱਕ ਦਿਨ ਵੀ ਨਾ ਆਈਏ ਨਾ, ਫੋਨ ਇੰਨੇ ਆਉਣੇ ਸ਼ੁਰੂ ਹੋ ਜਾਂਦੇ ਆ ਇੱਥੋਂ। ਦੇਖ ਲਿਓ ਹੁਣ ਮੈਂ ਜਾ ਰਿਹਾ ਮੈਂ ਆਪਦਾ, ਦੇਖ ਲਿਓ ਕਿਵੇਂ ਕੰਮ ਚੱਲਦਾ ਵਾ, ਤੁਹਾਡੇ ਮੂਹਰੇ ਹੀ ਆ।
ਉੱਤੋਂ ਦਾ ਕੁੰਡੀ ਲਗਾਈ ਹੈ।
ਉਤੋਂ ਗੁੱਸਾ ਵੀ ਦਿਖਾ ਰਿਹਾ ਹੈ।
ਆ
ਇਹੀ ਹੈ, ਮੇਰੇ ਨਾਲ ਵੀ ਇਦਾਂ ਹੀ ਹੋਇਆ।
ਅੱਛਾ,
ਹੁੰਦਾ ਪਤਾ ਕੀ ਆ ਵੀਰੇ, ਧਿਆਨ ਆਪ ਹੀ ਰੱਖਣਾ ਪੈਂਦਾ। ਕੰਮ ਕਰਨੇ ਬੜੇ ਔਖੇ ਆ ਵੀਰੇ, ਦੁਕਾਨਦਾਰੀ ਸਾਂਭਣੀ ਬੜੀ ਔਖੀ ਆ। ਜੇ ਕੁਛ ਕਹੀਏ ਤਾਂ ਮਾੜੇ, ਜੇ ਨਾ ਕਹੀਏ ਤਾਂ ਫਿਰ ਨੁਕਸਾਨ ਕਰਾਈਏ।
ਵਾ ਹੁਣ ਅੱਜ ਤੋਂ ਬਾਅਦ ਇਹ ਆਪ ਆਪ ਹੀ ਦੇਖਣਾ ਪੈਣਾ।
ਕੋਈ ਨਹੀਂ, ਬੰਦੇ ਕਿਹੜਾ ਥੋੜ੍ਹੇ ਆ, ਬੇਰੁਜ਼ਗਾਰੀ ਪਤਾ ਕਿੰਨੀ ਆ, ਇੱਕ ਜਾਂਦਾ ਦੋ ਹੋਰ ਆਉਂਦੇ ਆ।
ਓਏ ਆ ਭਾਈ,
ਬੇਫਿਕਰ ਹੋ ਜਾਓ, ਥੋੜ੍ਹਾ ਜਿਹਾ ਕੰਮ ਵੱਲ ਧਿਆਨ ਦਿਓ, ਠੀਕ ਹੈ। ਪਤਾ ਕੀ ਗੱਲ ਆ, ਚੋਰੀ ਨਾਲੋਂ ਨੁਕਸਾਨ ਕਰਾਇਆ ਚੰਗਾ।
ਸਹੀ ਗੱਲ ਇਹ ਤਾਂ ਹੈ,
ਕੋਈ ਨਹੀਂ, ਮੈਨੂੰ ਦਿਓ ਇਜਾਜ਼ਤ ਵੀਰੇ।
ਵਿਸ਼ਵਾਸ ਤਾਂ ਟੁੱਟ ਗਿਆ। Okay by, thank you so much.
ਇਹ ਵੀਰੇ ਮਾਰਕੀਟ ਆ, ਇੱਥੇ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ, ਠੀਕ ਹੈ।
ਹੂੰ
ਮੈਂ ਵੀ ਨੁਕਸਾਨ ਕਰਾਇਆ, ਪਰ ਕੋਈ ਨਾ, ਜਿੱਥੇ ਇੰਨਾ ਨੁਕਸਾਨ ਹੋ ਰਿਹਾ ਸੀ ਥੋੜ੍ਹਾ ਜਿਹਾ ਹੋਰ ਸਹੀ।
ਹੂੰ ਹਾਂ ਇਹ ਤਾਂ ਹੈ। Thank you ਭਾਜੀ, Thank you ਜੀ।
ਚਲੋ ਮਿਲਦੇ ਹਾਂ ਭਾਜੀ।
ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਵਧੀਆ, ਤੁਸੀਂ ਸੁਣਾਓ ਭਾਜੀ?
ਕੀ ਹਾਲ ਹੈ ਗੌਰਵ ਭਾਜੀ, ਠੀਕ ਹੋ? ਬਸ ਠੀਕ ਹੈ। ਲਾਡੀ, ਤੂੰ
ਆ ਜਾਓ ਵੀਰੇ।
ਠੀਕ ਹੈ,
ਕਦੋਂ ਆਇਆ?
ਮੈਂ ਵੀਰੇ ਸਵੇਰੇ ਆ ਗਿਆ ਸੀਗਾ।
ਚਲੋ ਵਧੀਆ।
ਬੈਠੋ ਭਾਜੀ, ਆ ਜਾਓ।
ਨਹੀਂ ਨਹੀਂ, ਬੈਠੋ ਬੈਠੋ ਤੁਸੀਂ, ਕੋਈ ਗੱਲ ਨਹੀਂ। ਕਿਵੇਂ ਸੇਲ?
ਬਹੁਤ ਵਧੀਆ ਭਾਜੀ।
ਠੀਕ ਹੈ।
ਅਤੇ ਹਾਂ, ਬਿਲਕੁਲ ਵਧੀਆ ਭਾਜੀ। ਅਤੇ ਆਪਣੇ ਸੈਚਰਡੇ ਸੰਡੇ ਤਾਂ ਬਾਹਲਾ ਹੀ ਘੈਂਟ ਆ, ਵਧੀਆ ਹੈ ਜੀ। ਅਤੇ ਬਾਕੀ ਬਾਕੀ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਚਲੋ ਹੋ ਜਾਂਦਾ ਆ, ਫਰਕ ਪੈਂਦਾ।
ਬਾਕੀ ਵੀ ਫਰਕ ਪੈਂਦਾ ਹੈ ਕਿਉਂਕਿ ਸੈਚਰਡੇ ਸੰਡੇ ਕਸਟਮਰ ਆਉਂਦੇ ਆ ਨਾ।
ਹਾਂਜੀ ਭਾਜੀ। ਅਤੇ ਭਾਜੀ ਆਪਣੇ ਨਾ ਇੱਕ ਦੋ ਕੁ ਵਰਾਇਟੀਆਂ ਘੱਟਦੀਆਂ ਸੀ, ਉਹ ਲੈ ਕੇ ਆਉਣੀਆਂ ਉਹ।
ਚਲੋ ਵਧੀਆ। ਤੁਸੀਂ ਮੈਨੂੰ ਮੈਸੇਜ ਕਰ ਦਿਆ ਕਰੋ ਨਾ ਨਾਲ ਦੀ ਨਾਲ, ਜੇ ਮੈਂ ਹੁਣ ਆਉਣਾ ਸੀ ਮੈਂ ਲੈ ਆਂਦਾ।
ਅੱਛਾ ਭਾਜੀ।
ਜਿਹੜੀ ਵੀ ਚੀਜ਼ ਸਟਾਕ ਘਟਦਾ ਹੈ ਨਾ, ਤੁਸੀਂ ਮੈਨੂੰ ਸਾਈਜ਼ ਦੇ ਨਾਲ ਲਿਖ ਕੇ ਮੈਨੂੰ ਮੈਸੇਜ ਕਰ ਦਿਆ ਕਰੋ, ਠੀਕ ਹੈ?
ਅੱਛਾ। ਹਾਂਜੀ। ਜੀ। ਜੀ ਭਾਜੀ।
ਸਟਾਕ ਖਤਮ ਹੋਣ ਤੋਂ ਪਹਿਲਾਂ ਤੁਸੀਂ ਮੈਨੂੰ ਮੈਸੇਜ ਕਰਨਾ, ਆਪਾਂ ਚਾਚਾ ਜੀ ਨੂੰ ਕਹਿ ਕੇ ਪਹਿਲਾਂ ਹੀ ਬਣਵਾ ਕੇ ਭੇਜ ਦੇਣਾ।
ਅੱਗੇ ਤੋਂ ਮੈਂ ਜ਼ਰੂਰ ਮੈਂ ਖਿਆਲ ਰੱਖੂੰਗਾ ਜੀ। ਹਾਂਜੀ।
ਹਾਂ, ਹੋਰ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਅਤੇ ਨਹੀਂ ਨਹੀਂ, ਬਹੁਤ ਵਧੀਆ ਭਾਜੀ। ਅਤੇ ਹਾਂਜੀ, ਮੁੰਡਾ ਵਧੀਆ।
ਜਗਰੂਪ ਹੁਣੇ ਸਹੀ ਕੰਮ ਕਰ ਰਿਹਾ? ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਭਾਜੀ। ਅਤੇ
ਲਾਡੀ, ਇੱਕ ਮਿੰਟ ਆ, ਤੇਰੇ ਨਾਲ ਗੱਲ ਕਰਨੀ ਆ।
ਹਾਂਜੀ ਵੀਰੇ। ਹਾਂਜੀ ਵੀਰੇ।
ਲਾਡੀ, ਗੱਲ ਹੈਗੀ ਇੱਦਾਂ, ਤੂੰ ਇੱਥੇ ਭਾਵੇਂ ਚੱਲ ਕੋਈ ਨਹੀਂ, ਮੈਂ ਆ ਜਾਇਆ ਕਰੂੰਗਾ, ਗੌਰਵ ਭਾਜੀ ਹੈਗੇ ਆ, ਜਗਰੂਪ ਹੈਗਾ, ਉਹ ਕੁੜੀ ਹੈਗੀ ਨਵਨੀਤ, ਠੀਕ ਹੈ, ਉਹ ਦੇਖ ਲੂਗੀ।
ਹਾਂਜੀ।
ਤੂੰ ਹੈਪੀ ਸਟੋਰ ਜਾਣਾ ਕੱਲ੍ਹ ਤੋਂ।
ਕਿਉਂ, ਕੀ ਗੱਲ ਹੋ ਗਈ ਵੀਰੇ?
ਜੋ ਹੋਣਾ ਚਾਹੀਦਾ ਸੀ ਉਹ ਹੋਇਆ।
ਕੀ ਹੋ ਗਿਆ?
ਬਾਵੇ ਨੂੰ ਮੈਂ ਸਮਝਾਇਆ, ਨਹੀਂ ਸਮਝਿਆ, ਗੁੱਸੇ 'ਚ ਬੋਲਿਆ, ਅੱਗੋਂ ਜਵਾਬ ਦੇਣ ਲੱਗ ਗਿਆ ਮੈਨੂੰ। ਇਸ ਕਰਕੇ ਮੈਂ ਉਹਨੂੰ ਸੱਚੀ ਜਵਾਬ ਦੇ ਦਿੱਤਾ, ਉਹਨੂੰ ਕੱਢਤਾ ਹੋਇਆ।
ਚਲੋ ਇਹ ਤਾਂ ਠੀਕ ਹੀ ਕੀਤਾ ਵੀਰੇ ਤੁਸੀਂ। ਮੈਂ ਤੁਹਾਨੂੰ ਕਿਹਾ ਸੀ ਨਾ ਬਾਵਾ ਸਹੀ ਨਹੀਂ ਹੈਗਾ, ਹੁਣ ਜੋ ਤੁਸੀਂ ਕੀਤਾ ਵਧੀਆ ਹੀ ਕੀਤਾ ਹੈ।
ਵਧੀਆ ਤਾਂ ਕੀਤਾ ਹੈ, ਉਹ 'ਤੇ ਹੁਣ ਕੰਮ ਕੌਣ ਦੇਖੂਗਾ, ਕਿਉਂਕਿ ਜ਼ਿੰਮੇਵਾਰੀ ਸਾਰੀ ਉਹਦੀ ਸੀ। ਮਾਰਕੀਟ ਜਾਣ ਲਈ ਉਹਨੂੰ ਰੱਖਿਆ ਹੋਇਆ ਸੀ, ਮਾਰਕੀਟ ਤੋਂ ਸਮਾਨ ਵੀ ਉਹੀ ਲੈ ਕੇ ਆਉਂਦਾ ਸੀ, ਪੇਮੈਂਟਾਂ ਦਾ ਵੀ ਸਾਰਾ ਪਤਾ ਸੀ। ਹੁਣ ਕੁੜੀਆਂ 'ਤੇ ਮੈਨੂੰ ਲੱਗਦਾ ਬੋਝ ਪੈ ਜਾਊਗਾ। ਹੁਣ ਤੈਨੂੰ ਜ਼ਿੰਮੇਵਾਰ ਬਣਨਾ ਪੈਣਾ, ਡਿਊਟੀ ਥੋੜ੍ਹੀ ਜਿਹੀ ਲੌਂਗ ਕਰਨੀ ਪੈਣੀ ਆ ਤੈਨੂੰ ਉੱਥੇ।
ਹਾਂਜੀ ਵੀਰੇ, ਕੋਈ ਨਹੀਂ, ਮੈਂ ਦੇਖ ਲੂੰਗਾ, ਪਰ ਵੀਰੇ ਕੋਈ ਇੱਕ ਮੁੰਡਾ ਵੀ ਰੱਖ ਲਿਓ ਉੱਥੇ।
ਹੁਣ ਹੌਲੀ ਹੌਲੀ ਕਰਾਂਗੇ ਨਾ, ਇੱਕਦਮ ਕਿੱਦਾਂ ਮੈਂ ਫੈਸਲੇ ਲਈ ਜਾਵਾਂ, ਠੀਕ ਹੈ?
ਹਾਂਜੀ, ਕੋਈ ਨਾ ਵੀਰੇ, ਮੈਂ ਸਾਂਭ ਲੂੰਗਾ ਉੱਥੇ।
ਤੂੰ ਕਾਲਜ ਤੋਂ ਜਿਵੇਂ ਇੱਕ ਵਜੇ ਆ ਜਾਣਾ, ਰੋਟੀ ਪਾਣੀ ਖਾ ਕੇ ਤੁਸੀਂ ਉੱਥੇ ਹੀ ਪਹੁੰਚਣਾ ਦੁਕਾਨ 'ਤੇ,
ਹਾਂਜੀ। ਹਾਂਜੀ ਵੀਰੇ, ਕੋਈ ਨਹੀਂ, ਮੈਂ ਬਹਿ ਜਾਇਆ ਕਰੂੰਗਾ।
ਠੀਕ ਹੈ? ਤੇਰੇ 'ਤੇ ਜ਼ਿੰਮੇਵਾਰੀ ਹੁਣ ਜ਼ਿਆਦਾ ਆ ਗਈ ਆ ਅਤੇ ਉਹਨੂੰ ਚੰਗੀ ਤਰ੍ਹਾਂ ਨਿਭਾਉਣਾ।
ਠੀਕ ਹੈ। ਹਾਂਜੀ ਵੀਰੇ, ਠੀਕ ਹੈ।
ਜਿਹੜੀ ਗੱਲ ਦਾ ਨਹੀਂ ਪਤਾ ਲੱਗੂਗਾ ਤੂੰ ਮੈਨੂੰ ਫੋਨ 'ਤੇ ਪੁੱਛਣੀ। ਬਾਕੀ ਮੈਂ ਵੀ ਕੋਸ਼ਿਸ਼ ਕਰੂੰਗਾ ਉੱਥੇ ਵੱਧ ਟਾਈਮ ਲਾਉਣ ਦੀ, ਜਦੋਂ ਤੱਕ ਕੋਈ ਮੁੰਡਾ ਨਹੀਂ ਰੱਖਦੇ, ਠੀਕ ਹੈ?
ਹਾਂਜੀ, ਠੀਕ ਹੈ ਵੀਰੇ, ਠੀਕ ਹੈ।
ਤੁਸੀਂ ਦੇਖੋ ਇੱਥੇ ਸੋਫਟਵੇਅਰ ਵਗੈਰਾ ਸਾਰਾ ਸੈੱਟ ਕਰ ਲਾ, ਗੌਰਵ ਭਾਈ ਨਾਲ ਸਾਰੀ ਗੱਲ ਕਰ ਲਾ, ਠੀਕ ਹੈ? ਮੈਂ ਜਾਣਾ ਕਿਤੇ ਹੋਰ।
ਅਤੇ ਫਿਰ ਹੈਪੀ ਸਟੋਰ?
ਕੋਈ ਨਹੀਂ, ਉੱਥੇ ਕੁੜੀਆਂ ਹੈਗੀਆਂ ਨੇ। ਵੈਸੇ ਤਾਂ ਮੈਂ ਅੱਜ ਵਧਾ ਆਇਆ ਇਹਨੂੰ ਟਾਈਮ ਨਾਲ ਹੀ, ਸਵੇਰੇ ਤੂੰ ਆ ਜੀ, ਠੀਕ ਹੈ?
ਅੱਛਾ ਜੀ। ਠੀਕ ਹੈ ਵੀਰੇ, ਆ ਜਾਊਂਗਾ ਮੈਂ। ਹਾਂਜੀ ਵੀਰੇ।
ਠੀਕ ਹੈ ਗੌਰਵ ਭਾਜੀ, ਮੈਂ ਚੱਲਦਾ, ਮੈਂ ਨਿਕਲਣਾ ਲੁਧਿਆਣੇ ਨੂੰ।
ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਲਾਡੀ, ਫਿਰ ਤੂੰ ਆ ਜੀ ਟਾਈਮ ਨਾਲ ਹੀ, ਠੀਕ ਹੈ?
ਹਾਂਜੀ ਵੀਰੇ, ਆ ਜਾਊਂਗਾ ਮੈਂ। ਓਕੇ ਵੀਰੇ।
Okay okay.